ਹੋ 45,000 ਦੀਆਂ ਚਾਰੇ ਪਾ,
ਕਿਉਂ
ਦੋ ਘੱਟ 50 ਦੀਆਂ ਪਾ ਚਾਰੇ।
ਕਾ ਤੋਂ
ਤੇ ਇਕੱਠੀਆਂ ਜਾਂਦੀਆਂ ਨੇ,
ਆਪਾਂ ਕਿਹੜਾ ਕੱਲੀ ਕੱਲੀ ਲਿਆਉਂਦੇ, ਆਪਾਂ ਵੀ ਇਕੱਠੀਆਂ ਲਿਆਉਂਦੇ।
ਦੰਦ ਲਿਕੜੇ ਹੋਏ ਨੇ, ਇਹਨੇ ਰੱਖਣੀਆਂ ਨੇ।
ਚੱਲ ਨਿਕਲੇ ਰਹਿਣ ਦੇ,
ਪੱਕੀਆਂ
ਰਹਿਣ ਦੇ ਫਿਰ, ਛੱਡਦੇ ਜੇ ਪੱਕੀਆਂ ਨੇ ਜ਼ਰੂਰ ਆ, ਨਵੀਆਂ ਪੜ ਲਾ।
ਪੂਰੀਆਂ ਦੀਆਂ ਕਰ ਲੈ 50 ਦੀਆਂ।
ਨਹੀਂ ਹੋਣੀਆਂ ਤਾਇਆ।
ਫਿਰ ਹੁਣ ਇਹ ਜਾਣੇ ਤੂੰ ਜਾਣੇ।
ਇਹਨਾਂ ਦਾ ਹੋਰ ਕੁਛ ਕਹਿ ਦੇ।
ਹੈ
ਹੈਲੋ। ਹੋਰ ਕਹਿ ਦੇ ਇਹਨਾਂ ਦਾ ਵੀ।
ਇਹਨਾਂ ਦਾ 30 ਲੈਣਾ, ਦੋਵਾਂ ਦਾ 32 ਲੈਣਾ, 33 ਲੈਣਾ, 34 ਲੈਣਾ, 35 ਲੈਣਾ। ਹੁਣ ਦੱਸ ਕੀ ਕਰਾਂ?
ਚੱਲ ਛੱਡ ਦੇ ਫਿਰ।
ਕਸਰ ਨਹੀਂ ਹੁਣ ਕੱਢੀ ਮੈਨੇ।
ਆ ਛੱਡ ਦੇ ਫਿਰ।
ਹੋ ਲੈ ਲੈ।
ਨਾ ਤਾਂ ਕੋਈ ਗੱਲ ਨਹੀਂ।
ਛੱਡ ਦੇ।
43,000 ਦੀਆਂ ਲੈ ਜਾ।
43 ਕਿੰਨਾ ਹੁੰਦਾ?
40 ਤੇ 3।
40 ਤੇ 3।
40 ਤੇ 3।
8000 ਦਾ ਫਰਕ।
ਕਿੱਥੇ ਵੇਚੂਗਾ, ਕਿੱਥੇ ਰੱਖੂ, ਧੱਕਾ ਹੈ।
ਨਹੀਂ ਨਹੀਂ, ਫਿਰ ਧੱਕਾ ਫਿਰ।
ਚੱਲ ਫਿਰ ਕੋਈ ਗੱਲ ਨਹੀਂ, ਰਹਿਣ ਦੇ।
ਪੂਰੀਆਂ 35 ਲਾਤਾ ਤੈਨੂੰ, ਰੁਪਈਏ ਲੈ ਲੈ ਅਗਲੇ ਤੋਂ।
ਨਾ ਨਾ,
500 ਹੋਰ ਲੈ ਲੈ।
ਨਹੀਂ ਹੋਣੀਆਂ, ਤੂੰ ਰਹਿ।
500 ਇਹਦੇ ਕੰਨੀ ਲੈ ਲੈ, 500 ਮੇਰੇ ਕੰਨੀ, 36,000 ਦੀਆਂ ਹੋ ਗਈਆਂ।
ਨਾ ਕੋਈ ਗੱਲ
ਮੈਂ ਮੇਰੇ ਪੱਲਿਓਂ ਦੇ ਕੇ ਜਾਊਂ ਅੱਜ ਸੌਦੇ ਚ, ਨੇਮ ਦਵਾ ਲੈ ਤੇ ਪਹਿਲਾਂ ਲੈ ਲੈ।
ਨਾ, ਨਾ ਉਹਦਾ ਕੋਈ ਗੱਲ
ਕੋਈ ਸੌਦੇ ਚ ਦਿੰਦਾ ਨਹੀਂ ਪੱਲਿਓਂ, ਮੈਂ ਪੱਲਿਓਂ ਦੇ ਕੇ ਜਾਊਂ।
ਨਾ। ਇਹਦਾ ਤੇਰਾ ਪਤਾ, ਤੂੰ ਨਾ ਵੀ ਦੇਣਾ ਤਾਂ ਵੀ ਖਰੇ ਨੇ।
ਹਾਂ, ਮੈਂ ਘਾਟੇ ਵੀ ਖਾਣ ਵਾਲਾ ਬੰਦਾ। ਲੈ ਫੜ ਸਾਈ,
ਨਾ ਬਸ ਸਾਈ ਸਾਈ ਆ, ਜਵਾਨ ਹੀ ਬਹੁਤ ਆ।
ਫੜਾ ਦਿਆਂ ਫਿਰ 36,000 ਦੀਆਂ।
ਨਾ
ਫਿਰ ਖੁੱਲ ਕੇ ਬੋਲ ਮਾੜਾ ਜਿਹਾ।
ਬਾ ਮੈਂ ਖੁੱਲ ਕੇ ਬੋਲਦਾ ਤੈਨੂੰ।
ਨਾ ਬਾਬੇ, ਫਿਰ ਅੜੀ ਨਾ ਕਰ, ਚੱਲੇ ਸਾਧ। ਫੇਰ ਨਾ ਬੁਲਾਈ ਵੀ ਸੌਦਾ ਮੇਰਾ ਮਾੜਾ ਜਿਹਾ ਕੱਚ ਤੇ ਰਹਿ ਗਿਆ।
ਸਾਧ ਚੱਲਦੇ ਭਲੇ ਨਗਰੀ ਵਾਕਈ ਭਲੀ। ਸੌਦਾ ਇੱਥੇ ਹੀ ਬਣੂਗਾ ਬਾ, ਇੱਥੇ ਨੇੜੇ ਤੇੜੇ ਹੀ ਬਣੂਗਾ, ਇੱਥੇ ਥੱਲੇ ਉੱਤੇ।
ਅੜੀ ਨਾ ਕਰਿਆ ਕਰ, ਬੱਕਰੀਆਂ ਵਾਧੂ
ਅੜੀ ਨਹੀਂ ਪਰ ਸੌਦਾ।
ਬੱਕਰੀਆਂ ਨਹੀਂ ਦਾ ਦੇਖ ਲੈ, ਬੱਕਰੀਆਂ ਨਹੀਂ ਦਾ ਦੇਖ ਕੀ ਆ ਇਹ।
ਮੰਡੀ ਚ ਆਈਆਂ ਹੋਈਆਂ ਨੇ।
ਬੱਕਰੀਆਂ ਦੇਖ ਲੀਆਂ, ਖਾਦਾ ਕੀ ਆ, ਸਵੇਰ ਦੀਆਂ ਭੁੱਖੀਆਂ ਨੇ,
ਆ ਤਾਂ ਉਹੀ ਆ, ਤੈਨੂੰ ਹਰਿਆ ਲਾਂਗੇ ਆਪਾਂ ਭੁੱਖਾ ਖੜ ਗਿਆ।
ਭੁੱਖੀਆਂ ਨੇ ਸਵੇਰ ਦੀਆਂ, ਮੀਂਹ ਪੈ ਰਿਹਾ ਆ।
ਦੇਖ ਲੈ ਕੋਈ ਲਿਬੜੀ
ਅੱਗੇ ਤਾਂ ਟਾਹਣੀ ਟੱਪਾ ਵੀ ਲਿਆਉਣਾ, ਅੱਜ ਤਾਂ ਟਾਹਣੀ ਵੀ ਨਹੀਂ ਲਿਆਂਦੀ।
ਹੈਲੋ।
ਉਹ ਨਹੀਂ ਨਹੀਂ ਵੀ ਤੇਰੀ ਲਿਬੜੀ ਆ।
ਵਧੀਆ ਵੀ।
ਲਿਬੜੀ ਨੂੰ ਕੀ ਹੁੰਦਾ, ਨਮਾ ਕੇ ਸੋਨੇ ਵਰਗੀ ਮਿਲੂ ਤੈਨੂੰ ਪਰਸੋਂ ਨੂੰ।
ਉਹਦੇ ਨਹੀਂ ਮੰਡੀ ਤੇ।
ਇਹ ਕਿਹੜਾ ਅੱਗੇ ਜਾ ਕੇ ਬਾੜ ਮੁੱਕ ਗਈ ਆ ਵੀ ਉੱਥੇ ਛੱਡਣੀਆਂ ਨਹੀਂ।
Tungwali.
ਆ ਬਦਾਮਾਂ ਵਾਲੀ ਖੀਰ ਆ, ਇੱਥੇ ਨਹੀਂ ਤੇ ਉੱਥੇ ਖਾ ਲੈਣੀ ਆ।
ਹੈਲੋ। ਹੈ
ਕੀ ਕਹੇਗਾ, ਮੈਂ ਤਾਂ ਤੈਨੂੰ ਰੋਕੀ ਨਹੀਂ।
ਉਹਨੇ ਬੰਦੇ ਨੇ ਰੋਕਿਆ ਨਹੀਂ।
ਨਾ ਉਹੀ ਗਏ ਵੇ
ਚੱਲ ਕੋਈ ਗੱਲ ਨਹੀਂ, ਫਿਰ ਉਹਨੂੰ ਮੈਨੂੰ ਪੜਤੇ ਚ ਨਹੀਂ ਆਈ, ਚੱਲ ਉਹਨੂੰ ਵੀ ਆਪਾਂ ਕਾਹਨੂੰ ਮਾਰਨਾ, ਆਪਣਾ ਭਾਈ ਬੰਦਾ ਆ, ਉਹ ਕਿਹੜਾ ਵੀ ਬਗਾਨਾ ਆ।
ਓਏ ਮੈਂ ਕੋਈ ਤੋਂ ਦਲਾਲੀ ਨਹੀਂ ਲੈਣੀ, ਤੇ ਇੱਥੋਂ ਦਾ 2 ਰੁਪਏ ਲੈ ਲਾ ਲੈ
ਦਲਾਲੀ ਦੀ ਗੱਲ
ਕਹਿ ਦੀ
ਲਾ।
ਤੇਰੀ ਗੱਲ ਨਾਲ ਸਹਿਮਤ ਆ,
ਕਹਿ ਕੁਛ ਤੇ ਦੇ ਦੇ ਯਾਰ।
ਮੈਂ ਤਾਂ ਉਹਦਾ ਸੌਦਾ ਕਰਾ ਰਿਹਾ, ਜਿਹੜੀ ਗੱਲ ਹੈ। ਨੇਮ ਦਵਾਲਾ ਤੋਂ 1 ਰੁਪਿਆ ਵੀ ਨਹੀਂ ਲੈਂਦਾ ਮੈਂ ਬੰਦੇ ਤੋਂ,
ਕਹਿ ਦੇਣੀਆਂ ਬੱਕਰੀਆਂ ਦੇ ਦੇ। ਓਏ ਖਾਦਾ ਕੁਰਸੀ ਲੋਡ ਕਰ ਲਾਂਗੇ, ਦੇ ਦੇ।
ਆਪਣਾ ਮਿੱਤਰ ਹੈ।
ਆਪਣਾ ਮਿੱਤਰ ਕਰਕੇ ਕਹਿ ਰਿਹਾ, ਚੱਲ ਕਾਹਨੂੰ ਘਾਟਾ ਪਊਗਾ ਉਹਨੂੰ, ਛੱਡ ਪਰਾਂ ਮਾਰ।
ਯਾਰ, ਮੈਂ ਤਾਂ ਹਾਂ ਮੰਡੀ ਲਾ ਕੇ
ਉਹਨੇ ਰੱਖਣੀਆਂ ਨੇ ਘਰੇ, ਵੇਚਣੀਆਂ ਨਹੀਂ ਹੈਗੀਆਂ।
ਖਰੀਦ ਹੋ ਗਈ ਸੀ
ਚੱਲ ਫੇਰ ਵੀ ਲਿੱਸੀਆਂ ਨੇ ਬੱਕਰੀਆਂ, ਕਾਹਨੂੰ ਪਤਾ ਮੈਨੂੰ।
ਤੈਨੂੰ ਹੁਣ ਕਿਤੇ ਮੰਡੀਆਂ ਚ ਆਉਂਦਾ ਦਿਖਿਆ ਉਹ? ਉਹਨੇ ਵਪਾਰ ਛੇੜਿਆ, ਉਹ ਤਾਂ ਰੱਖੂਗਾ ਬੱਕਰੀਆਂ 'ਚ।
ਹਾਂ, ਪਰ ਲਿੱਸੀਆਂ ਨੇ ਉਹ, ਕਾਹਨੂੰ ਵਿਚਾਰਿਆਂ ਨੂੰ।
ਡਾਕਟਰ ਕਹਿੰਦਾ ਰਾਤ ਨੂੰ।
ਰੱਖ ਆਪਦੀ ਨੂੰ ਭਾਈ।
ਹੋਰ
ਛੱਡ। ਹਾਂ,
ਪੈਸੇ ਖਰੇ ਆ, ਗਿਣ ਲਾ।
ਨਹੀਂ, ਖਰੇ ਦੀ ਗੱਲ ਨਹੀਂ, ਜੇ ਆਪਾਂ ਨੂੰ ਫਿਰ ਮੈਨੂੰ ਆਪ ਹੀ ਮਾਰਦੀਆਂ ਨੇ ਨਾ ਤੂੰ।
18 18,000 ਲਾਤਾ ਤੈਨੂੰ, 18 18,000 ਲਾਤਾ ਇਹਨਾਂ ਦਾ, ਹਿਸਾਬ ਲਾ ਲਈ ਗੱਲ ਦਾ।
ਇਹਦੇ ਤੇ ਬਗੈਰ ਬੱਚੇ ਤੋਂ 18 ਲੱਗ ਗਿਆ, ਮੈਂ ਦਿੱਤੀ ਨਹੀਂ।
ਚੱਲ ਦੇ ਦਿੰਦਾ ਤਾਂ ਕੀ ਫਰਕ ਤੇ ਉਹ ਦੂਈ ਨੂੰ, ਉਹ ਦੂਈ ਬਸੰਤੀ ਨੂੰ ਕਿਹੜੇ ਪਾਸੇ ਤੋਰੇਗਾ ਇਹਨੂੰ?
ਨਹੀਂ ਦਿੱਤੀ ਆਪਾਂ ਨੂੰ, ਨਹੀਂ ਆਪਾਂ ਨੂੰ ਪੜਤੇ ਸੀਗੀ। ਬਸੰਤੀ ਤੁਰੂਗੀ ਆ, ਬਸੰਤੀ ਕੀ ਮਾੜੀ ਆ?
ਹਾਂ, ਕਿੱਧਰ ਤੋਰੇਗਾ ਤੂੰ?
ਮਾੜੀ ਆ ਇਹ।
3500 ਦੀ ਹੋਇਆ ਸਾਡੀ ਖਰੀਦ ਚ ਤਾਂ ਮੇਰੀ ਯਾਰ ਮੱਗਰ ਦੀ ਚ।
ਕੌਣ? ਤੇਰੀ ਖਰੀਦ ਚ 3500 ਦੀ ਆ, ਫਿਰ ਤੂੰ 17 18 ਕਾਹਤੋਂ ਲਾਈ ਬੈਠਾ?
ਅਸੀਂ ਬੜੇ ਲੋਕ ਲੁੱਟੇ ਨੇ ਅੱਖਾਂ ਤੇ ਪੱਟੀਆਂ ਬੰਨ ਕੇ। ਹਾਂ, ਉਹ ਤਾਂ ਇਹਦੇ ਵਾਸਤੇ ਲਾਇਆ, ਮੈਂ ਤਾਂ ਲੈਂਦਾ ਹੀ ਨਹੀਂ।
ਜੇ 35 ਤੇ ਤੂੰ 17 1800 ਕਾਹਤੋਂ ਲਾਇਆ?
ਮੈਂ ਤਾਂ ਪਿੰਡਾਂ 'ਚ ਤੁਰ ਮੇਰੇ ਨਾਲ ਮੱਗਰ ਨਾਲ, ਤੈਨੂੰ 35 3500 ਦੀਆਂ ਗੱਡੀਆਂ 'ਚ ਚਾੜਾਂਗੇ ਲੈ ਕੇ।
35 3500 ਦੀਆਂ ਦਵਾਉਂਦਾ ਨਹੀਂ ਫਿਰ।
ਚੱਲ ਮੇਰੇ ਨਾਲ ਦੋ ਦਿਨ ਰੂਟ ਕੱਢ,
ਚੱਲ
ਵਾਧੂ ਆ ਤਾਂ ਛੱਡ ਦੇ ਤੂੰ, ਆ ਤਾਂ ਗੱਲਾਂ ਛੱਡ ਦੇ ਤੂੰ।
ਇਹ ਤਾਂ ਗੱਲਾਂ ਹੀ ਛੱਡ ਦੇ ਤੂੰ।
35 ਵਾਲਾ
ਹਾਂ,
35 ਮੇਮਣਾ ਨਹੀਂ ਦਿੰਦਾ 3500 ਦਾ ਤੇਰੇ
ਤੂੰ ਝੱਲਣਾ ਨਹੀਂ, ਤੂੰ ਝੱਲਣੀਆਂ
ਗੱਡੀਆਂ ਭਰ ਦੂੰ,
ਵਰਗਾ।
ਨਹੀਂ, ਬੱਕਰੀਆਂ ਦਵਾਵਾਂਗੇ।
ਗੱਡੀਆਂ ਗੱਡੀਆਂ ਭਰ
ਇੰਨੇ ਬੰਦੇ ਦੀ ਗੱਲ ਹੁੰਦੀ ਆ, ਵੀਡੀਓ ਬਣੀ ਜਾਂਦੀ ਆ, ਬੱਕਰੀਆਂ
ਹਾਂ,
ਦੂੰ।
ਦਵਾਵਾਂਗੇ 3500 ਨੂੰ, ਤੂੰ ਝੱਲਣੀਆਂ ਨਹੀਂ।
3500 ਦੀਆਂ ਬੱਕਰੀਆਂ ਦੇ ਨਾਲ ਦੀਆਂ ਚਾਹੀਦੀਆਂ ਨੇ ਮੈਨੂੰ, ਉਹ
ਹਾਂ ਹਾਂ,
ਇਹ ਤੇ ਨਾਲ ਦੇ ਨਾਲ
ਬੱਕਰੀਆਂ ਨਹੀਂ ਚਾਹੀਦੀਆਂ।
ਐ ਨਈਆਂ ਹੀ
ਹਾਂ,
ਅੰਆਂ ਹੀ ਦਵਾਵਾਂਗੇ, ਅੰਆਂ ਹੀ।
ਫਿਰ ਆਈਆਂ ਹੀ 1700 ਤੁਸੀਂ ਕਾਹਤੋਂ ਨਹੀਂ ਲਿਆਉਂਦੇ 35 3500 ਨੂੰ ਮੇਰੀ?
ਪਹਿਲਾਂ ਸੌਦਾ ਕਰ ਲੋ, ਪਿੰਡ ਵਾਲੀਆਂ ਫੇਰ ਲੈ ਲਾਂਗੇ।
ਹਾਂ, ਤੈਨੂੰ 18 18,000 ਲਾਤਾ ਵੀ ਚੱਲ ਬਾਬੇ ਦੀ ਅੱਜ ਕੋਈ ਬੋਣੀ ਨਹੀਂ ਹੋਈ, ਵੇਚ ਦਈਏ।
ਹਾਂ, ਨਾ ਬੋਣੀ ਕਰਾਤੀ ਰੱਬ ਨੇ ਆਉਂਦੇ ਨਹੀਂ।
ਇੱਕ ਮੇਮ ਨਹੀਂ ਵਿਕੀ ਹੈ ਤੇਰੀ।
ਚੱਲ ਇੱਕ ਦੋ ਵੇਖ ਗਿਆ, ਬੱਲੇ ਬੱਲੇ ਆ।
ਹਾਂ ਬਸ ਭਾਈ, ਫਿਰ ਮੈਂ ਤਾਂ ਹੁਣ 18 18 ਲਾਤਾ।
ਬਹੁਤ ਲੱਗੇ।
ਤੇ ਬਾਬਲੀ ਕਹੂਗਾ ਤੈਂ ਮੈਂ ਮਰਵਾਤਾ, ਮੈਨੂੰ ਪਤਾ ਹੈ।
ਮਰਜ਼ੀ ਇਹਦੀ ਦੰਦ ਲਾਈ ਜਿਹੜੀ ਆ ਬੱਕਰੀ।
ਹੋਰ ਦੇ ਦੇ ਬਾਬੇ।
ਨਹੀਂ ਜੇ ਹੁੰਦੀ ਤਾਂ ਮੈਂ ਪਾ ਦਿੰਦਾ।
ਓਏ ਦੰਦ ਲਾਈ ਖੜੀ ਹੈ, ਲੈ ਕੀ ਗੱਲ ਹੈ ਇਹ?
ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ, ਲਾਈ ਚੱਲ ਲਾਈ ਰੱਖਾਂ ਦੇ।
ਲੈ
ਦੰਦ ਲਾਈ ਕਿੱਥੇ ਲਾ ਗਈ ਦੰਦ ਆ
ਉਹ
ਲੈ, ਹੋਰ ਕੀ ਹੈ ਇਹ?
ਆਏ ਤਾਂ
ਲੱਗੀ ਖੜੀ ਆ।
ਦੰਦੇ ਨੇ
ਮੋਤੀਆਂ ਵਰਗੇ ਦੰਦ ਖੜੇ ਨੇ ਉਹਦੇ।
ਫਿਰ ਹੋਰ ਕਿਧਰੇ ਦੇਖੀਏ ਭਈ।
ਚੱਲ ਆ ਜਾ।
ਹੂੰ,
ਉਹ ਦੇਖ ਲੈ ਜਿਹੜੀਆਂ ਆ ਕੇ ਮੁੜ ਕੇ ਗਿਆ।
ਇੱਕ ਸੂਈ ਹੋਈ ਦਵਾਵਾਂ ਉੱਥੋਂ ਬਾਜੀਗਰ ਤੋਂ, ਲੱਖੇ ਤੋਂ। ਆ ਯਾਰ ਠੋਕਮਾ ਚੱਟਾ ਨਾ ਮੇਮਨਾ ਥੱਲੇ 18 ਕੁ ਦੀ ਤਾਂ ਤੈਨੂੰ ਉਹੀ ਦਵਾ ਦੇਣਾ।
ਆ ਜਾ।
ਚੱਲ ਫਿਰ, ਮੇਰੀ ਨਿਗਾਹ 'ਚ ਬਹੁਤ ਖੜੀਆਂ ਨੇ।
ਦੇ ਦੇ, ਕਾਹਨੂੰ ਮੁੜਦਾ।
ਨਹੀਂ ਜੇ ਹੁੰਦੀ
ਚੱਲ ਉਹਦੀ ਮਰਜ਼ੀ ਐ, ਧੱਕਾ ਕੋਈ ਨਹੀਂ ਬਾਬੇ ਨਾਲ।
ਚੱਲ ਕੋਈ 40 ਦੀਆਂ ਨਹੀਂ ਵਿਕਣੀਆਂ ਇਹ, 40 ਦੀਆਂ ਨਹੀਂ ਵਿਕਣੀਆਂ, 40 ਦੀਆਂ ਨਹੀਂ ਵਿਕਣੀਆਂ, 40 ਤੇ ਥੋੜ੍ਹੀਆਂ, 40 ਦੀਆਂ
ਹੈ ਉੱਥੇ ਵੇਚਣੀ, ਵਿਕਣਗੀਆਂ ਵਿਕਣਗੀਆਂ ਉਹ
ਮਾੜਾ ਜੇ ਤਾਂ ਕੋਈ ਕਸਰ ਹੈ
ਨਹੀਂ ਵਿਕਣੀਆਂ।
ਵਿਕਣਗੀਆਂ ਬਾਈ, ਉਹ ਵਿਕਣਗੀਆਂ ਬਾਈ, ਵਿਕਣਗੀਆਂ ਵਿਕਣਗੀਆਂ।
ਮਾੜੀ ਜੀ ਹੋਰ ਕਰਦਾ ਨਾ, ਜੇ ਤਾਂ ਦੇਣੀਆਂ ਨੇ ਉਹੀ ਕੱਚੀਆਂ ਗੱਲਾਂ ਨਾ ਕਰ। ਓ ਤੈਨੂੰ ਦੋ ਬਚਦੀਆਂ ਨੇ ਗੱਲ
ਇਹ ਨਹੀਂ ਪਤਾ ਰੱਬ ਦੀ ਕਿਰਪਾ ਨਾਲ ਉੱਤੇ ਟੱਪ ਜਾਣ, ਇਹ ਤੂੰ 40 ਤੇ ਖੜਾ।
ਓਏ ਪੈਸੇ ਗਿਣ ਦਾ ਕਿਉਂ ਲੱਸਣ ਕਰਦਾ ਹੁੰਦਾ ਯਾਰ।
ਲਓ ਜੀ। ਓਏ ਪਰ ਆਪਾਂ ਨੂੰ ਮਾਰਦੀਆਂ ਦੂਸਰੀਆਂ ਮਾਰਦੀਆਂ ਨੇ ਬਬਲੀ, ਆਪਾਂ ਤੈਨੂੰ ਖਾਲੀ ਮੋੜ ਕੇ ਥੋੜਾ ਰਾਜੀ ਆ।
ਫਿਰ ਉਹ ਰਿਆ ਉਹ ਦੇ ਦੇ ਦੋ ਬੱਕਰੀਆਂ ਨੂੰ।
ਜੇ ਆਪਾਂ ਦੇ ਦਿੰਦੇ ਆ, ਮਾਰਦੀਆਂ ਨੇ।
ਇੱਕ ਹੋਰ ਲੈ ਲੈਂਦਾ ਨਿੱਕੀ ਜਿਹੀ, ਉਹ ਫਿਰਦੀ ਉਹ ਪਰੇ ਦੇ ਫੁਰਕ ਜਿਹੀ।
ਹਾਂ, ਤਿੰਨ ਚਾਰ ਕਰ ਦੇਣਾ ਤੇਰੀਆਂ ਮੈਂ ਹੁਣ ਮਿੰਟਾਂ 'ਚ।
ਕਰਤਾ ਲੈ ਚੱਲ, ਮਤਲਬ ਭਾਅ ਜੇ ਕੋਈ ਬਣੂਗਾ ਤਾਂ ਹੀ ਦੇਣ ਦਾ।
ਫਿਰ ਉਹਨਾਂ ਦਾ ਵੀ ਕਰਦੇ ਆ।
ਤੇ ਬਣੀ ਦਾ ਹੋਰ ਕੀ ਭਾਲਦਾ ਤੂੰ?
ਯਾਰ ਕਮਾਲ ਆ, ਦੂਸਰੀਆਂ ਨਹੀਂ ਮਾਰਦੀਆਂ। ਤੈਨੂੰ ਆਖਿਆ ਚਾਰੇ ਪਾਲਾ, ਤੂੰ ਚਾਰੇ ਨਹੀਂ ਪਾਉਂਦਾ ਫੇਰ।
ਨਹੀਂ ਮਾਰਦਾ ਤੂੰ, ਭਾਰੀਆਂ ਉਹ ਵਿਕ ਜਾਣਗੀਆਂ ਯਾਰ, ਚਾਰੇ ਮੇਰੇ ਕੰਮ ਦੀਆਂ ਨਹੀਂ।
ਓ
ਮੈਂ ਵੀ ਵੇਚਣੀਆਂ ਨੇ ਉਹ ਯਾਰ, ਐ ਨਾ ਨਾ ਕਰੋ, ਮਾਰ ਪੈਂਦੀ ਆ
ਬਾਬਿਆ,
ਨਹੀਂ ਮਾਰਦਾ।
ਮੈਨੂੰ ਵੀ।
ਓ ਦੇ ਦੇ ਬਾਬਿਆ।
ਮੈਂ ਤੇਰੇ ਅੱਗੇ ਕੋਈ ਪੜਦਾ ਰੱਖਿਆ? ਜੇ ਕੋਈ ਪੜਦਾ ਰੱਖਿਆ ਤਾਂ ਗੱਲ ਕਰ। ਸਾਰਾ ਕੁਝ ਖੋਲ ਕੇ ਰੱਖਿਆ ਯਾਰ ਤੇਰੇ ਸਾਹਮਣੇ। ਪੱਠ ਵੀ ਨਾਲ ਬਰੋਬਰ ਦੀ 7000 ਦੀ ਆ ਪੱਠ ਹੀ ਆ ਯਾਰ।
ਤੂੰ ਐ ਕਰ ਖੜ, ਤੂੰ ਸੱਤ ਦੀ ਰੱਖ ਦੇ ਬਾਬਾ।
ਚੱਲ ਤੂੰ ਛੇ ਛੇ ਚ ਰੱਖ ਲਈ।
ਮੈਂ ਪੱਠ ਬੱਕਰੀ ਦੇ ਨਾਲ ਦਊਂਗਾ, ਮੈਂ ਕਿਹੜਾ ਅੱਡ ਵੇਚਦਾ ਉਹਨੂੰ?
ਬਾਬਾ ਝੂਠ ਕਾਹਤੋਂ ਬੋਲਿਆ ਕਰਦਾ ਤੂੰ?
ਵੇਚ ਖੜ ਜੋ ਮੈਂ ਅੱਡ ਵੇਚਣੀ ਨਹੀਂ, ਸਵੇਰ ਦੇ 10 ਜਣੇ ਪੁੱਛ ਕੇ ਮੈਂ ਸਵੇਰ ਦੀ ਦੇ ਦਿੰਦਾ ਉਹ।
ਜੇ ਤਾਂ ਸੱਤ ਦੀ ਰੱਖ ਤੂੰ, ਪੱਠ ਤੇ ਲੈਣੀ ਬੱਕਰੀਆਂ।
ਮੈਂ ਪੱਠ ਕੱਲੀ ਵੇਚਣੀ ਨਹੀਂ, ਬੱਕਰੀ ਦੇ ਨਾਲ ਵੇਚੂ।
ਉਹਨੇ ਰੱਖਣ ਵਾਸਤੇ ਲੈਣੀਆਂ ਨੇ। ਉਹ ਕਿੱਦੇ ਆਉਂਦਾ ਮੰਡੀਆਂ 'ਚ, ਉਹਨੇ ਕੋਈ ਵਪਾਰ ਛੇੜਿਆ? ਮੈਂ ਹੀ ਕਹਤਾ, ਮੈਂ ਆ ਜਾ ਬਬਲੀ, ਮੈਂ ਆ ਜਾ ਬਬਲੀ, ਤੈਨੂੰ ਮੈਂ
ਯਾਰ ਵਪਾਰ ਨਹੀਂ ਛੇੜਾ ਯਾਰ, 42,000 ਦੀਆਂ ਲੈ ਲੈ ਯਾਰ।
ਉਹ ਤਾਂ ਮੈਨੂੰ ਪਤਾ ਉਹ ਉੱਥੇ ਨਹੀਂ।
ਬੱਕਰੀਆਂ ਬਾਬੇ ਤੋਂ ਦਵਾਵਾਂ। ਕਿੰਨੇ ਦੀਆਂ?
42,000 ਦੀਆਂ।
ਤੇਰਾ ਦਿਮਾਗ ਕਰ ਲਿਆ ਨਾਲ ਉਹਦਾ ਹੱਲ ਜੂ ਵਿਚਾਰੇ ਦਾ। ਹਿਸਾਬ ਨਾਲ ਦੇ 18 18,000 ਤੈਨੂੰ ਲਾਤਾ ਦੋਏ ਬੱਕਰੀਆਂ ਦਾ
ਨਹੀਂ ਪਰ ਬਣਦਾ ਨਹੀਂ।
ਉਹਦੀ ਕਹਿਣ ਤੇ। ਕਿਉਂ ਬਬਲੀ, ਆਪਾਂ ਬਦਲ ਕੇ ਨਹੀਂ ਲਾਉਂਦੇ ਬਿਨਾਂ ਪੁੱਛੇ।
ਚਲ ਹੋਰ ਦੇਖ ਲਓ ਫਿਰ ਕੀ ਹੈ।
ਕਿਉਂ ਉਹਨੂੰ ਖਾਲੀ ਮੋੜ ਦੇ ਵਿਚਾਰੇ ਨੂੰ?
ਨਹੀਂ ਜੇ ਹੁੰਦੇ ਆਪਣੇ ਪੜਦਾ ਆਪਾਂ ਨੂੰ ਕੋਈ ਬਣਦਾ ਨਹੀਂ ਯਾਰ।
ਲਿਸੜਾ ਬੱਕਰੀਆਂ ਨੇ ਜਮਾ ਲਿਸੜਾ।
ਕਰ ਲੋ ਫਿਰ ਹੋਰ ਉੱਤੇ ਥੱਲੇ।
ਆ ਦੇਖ, ਤੈਨੂੰ ਰਾਮਤ ਦਿਖਾਵਾਂ ਬੱਕਰੀਆਂ ਬਾਈ।
ਜੇ ਆਪਾਂ ਨੂੰ ਰੋਟੀ ਬਣਦੀ ਹੁੰਦੀ ਆਪਾਂ ਦੇ ਦਿੰਦੇ ਯਾਰ।
ਰਾਮਤ ਆ ਜਾ। ਇਹ ਘਟਾਤੀ, ਦੰਦ ਖਾਈ ਖੜੀ ਐ। ਲੈ ਆ ਜਾ, ਮੇਮਣਾ ਨਹੀਂ ਕੋਈ ਹੋਰ, ਬੌਡੀ ਬੱਕਰੀ ਐ।
ਬਲਵੀਰ ਪਿੱਛੇ ਨੂੰ ਆਇਆ।
ਇੱਕ ਆ ਖੜੀ ਆ ਪਰਾਂ ਡੱਬੀ ਜੀ, ਉਹ ਮੇਮਣੀ ਐ।
ਉਹਦੇ ਮਗਰ ਪੱਠ ਹੈ ਇੱਕ।
ਥੱਲੇ ਐਡੇ ਐਡੇ ਲੰਬੇ ਥਣ ਨੇ, ਗਿੱਟਿਆਂ 'ਚ ਲੱਗਦੇ ਨੇ।
ਨਹੀਂ, ਗਿੱਟਿਆਂ ਲੱਗਣ ਵਾਲੀ ਨਹੀਂ ਹੈਗੀ ਉਹ।
ਉਹ ਦੇਖ ਪਹਿਲੀ ਮੱਗਰ ਤੋਂ ਲਿਆਇਆ ਉਹੀ ਬਾਬਾ।
ਚਲੋ ਮੱਗਰੂ ਲੈ
ਹਾਂ,
ਕੋਈ ਹੋਰ ਹੇਠ ਉੱਤੇ ਕਰ ਲੈ ਫਿਰ।
ਦੇ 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 ਦੇ,
ਨਹੀਂ ਜੇ ਹੁੰਦੀ ਆਪਾਂ ਦੇ ਦਿੰਦੇ ਮਾਰਦੇ ਆ।
ਕੀ ਮੰਗ ਲਿਆ ਤੂੰ? ਮੰਗ ਲਿਆ ਕੀ?
ਮੈਂ ਇਹਨਾਂ ਨੂੰ 42,000 ਰੁਪਇਆ ਕਹਿਤਾ ਯਾਰ, 45 ਮੰਗਿਆ ਸੀ।
ਹਾਂ ਹਾਂ, ਤੂੰ ਕਿੰਨੇ ਲਾਤੇ?
ਆ ਰਹਿਣ ਦੇ ਯਾਰ ਰਾਜੂ, ਆ ਜਾ ਫਿਰ।
36।
ਕਾਹਨੂੰ ਇਹ ਅੜੀ ਕਰਦਾ ਹੁੰਦਾ, ਰਹਿਣ ਦੇ ਯਾਰ।
ਅੜੀ ਨਾ ਕਰਿਆ ਕਰ ਬਾਬੇ,
ਚੱਲ ਕੋਈ ਨਹੀਂ ਰਹਿਣ। ਉਹ ਪਤਾ ਗੱਲ
ਤੈਨੂੰ ਤਾਂ ਬਾਤ ਦੇਈ ਜਾਂਦੇ
ਬਾਬੇ ਸੌਦੇ 'ਚ,
ਉਹ ਯਾਰ, ਸੌਦਾ ਜੇ ਕੋਈ ਬਣੂਗਾ ਤਾਂ ਹੀ ਦਵਾਂਗੇ
ਆ ਤੈਨੂੰ।
ਬਾਬੇ ਤੂੰ ਸੌਦੇ ਚ ਅੜੀ ਨਾ ਕਰਿਆ ਕਰ।
ਸੌਦਾ। ਅੜੀ ਕਾਹਦੇ ਨਾਲ?
ਉਹ ਮੇਰੀ ਗੱਲ ਸੁਣੋ,
ਜੇ ਬਣੂਗਾ ਕੁਛ ਤਾਂ ਹੀ ਦਵਾਂਗੇ, ਅਸੀਂ ਵੀ ਖਰੀਦ ਕੇ ਲਿਆਉਂਦੇ ਆ।
ਅਸੀਂ ਵੀ ਅਗਲੇ ਨੂੰ ਮਾਲ ਪੁੱਛ ਕੇ ਲੈ ਕੇ ਦੇਣਾ ਹੈ।
ਅਸੀਂ ਵੀ ਖਰੀਦ ਕੇ ਲਿਆਉਂਦੇ, ਚੱਕ ਕੇ ਤਾਂ ਨਹੀਂ ਲਿਆਉਂਦੇ।
ਉਹ ਮੇਰੀ ਗੱਲ ਸੁਣ ਲੈ, ਨਾ ਇਹਦੀ ਨਾ ਤੇਰੀ, 37,000 ਦੀ ਫੜਾ ਸਾਈ।
37 ਕਿੰਨਾ ਹੁੰਦਾ?
38 ਦਾ ਉਹ ਲਾਈ ਖੜਾ।
ਲੈ ਫੜ,
ਕਿੱਥੇ ਲੈ?
36 ਲਾਇਆ
36 ਲਾਇਆ, 36।
36 ਲੈ ਆ ਤੂੰ, 36 ਲੈ ਆ,
18 18 ਲਾਇਆ ਦੋਨਾਂ ਦਾ।
ਫੜ ਫੜ 37 ਦੀ
36 ਲੈ ਫੜ।
ਨਹੀਂ ਦੇਣੀ,
ਉਹ ਫੜ ਲੈ ਹੁਣ,
ਨਹੀਂ ਦੇਣੀ।
ਫੜ।
ਉਹ ਫੜ ਲੈ ਹੁਣ, ਤੂੰ ਨਾ ਕਿਹੜਾ ਉਹ ਠੀਕ ਹੈ, ਫੜ ਲੈ ਔਰ ਫੜ,
ਅੜੀ ਨਹੀਂ ਕਰਿਆ ਕਰਦੇ, ਅੜੀ ਨਹੀਂ ਕਰਿਆ ਕਰਦੇ। ਬੰਦਾ ਇੱਕ ਬੰਦਾ ਦੇਖ ਲੈ, ਆਪਾਂ ਨੂੰ ਮਿਲ ਵਰਤਣ ਵਾਲਾ ਬੰਦਾ ਵਿਚਾਰਾ, ਉਹਨੇ ਰੱਖਣੇ ਨੇ।
ਜੋ ਪੈਸੇ ਲਿਖਾਓ ਪਰਚੀ ਕਰਾ ਲਿਓ।
ਜਵਾਕ ਨੂੰ ਨਾਲ ਖਿੱਚੀ ਫਿਰਦਾ, ਉਹਨੇ ਘਰੇ ਰੱਖਣੀਆਂ ਨੇ ਬੱਕਰੀਆਂ।
ਅੜੀ ਨਾ ਕਰਿਆ ਕਰੋ, ਅਗਲਾ ਰੱਖਣ ਖਾਤਰ ਲੈ ਜਾਓ ਯਾਰ ਫਿਰ।
ਅੜੀ ਨਾ ਬਾਬੇ ਸੌਦੇ ਚ ਕਰਿਆ ਕਰ ਤੂੰ, ਐਡੀ ਗੱਲ ਨਹੀਂ ਹੈਗੀ।
ਯਾਰ।
ਲਿਆ ਸਾਈ ਵਾਲਾ ਮੋੜ।
ਇਹ ਤੇਰੇ ਅਕਾਊਂਟ 'ਚ ਕਰਾ ਦਈਏ, ਅਕਾਊਂਟ 'ਚ ਕਰਾ ਦੇ।
ਸਾਈ ਵਾਲਾ ਲੈ ਲੈ ਤੇ ਇਹਨੂੰ ਪੈਸੇ ਗਿਣਾ ਦੇ।
ਸਾਈ ਤੇਰੀ ਤੀ
ਇਹ ਹੈਗੇ ਨਹੀਂ ਫਿਰ,
ਇਹਦੇ ਅਕਾਊਂਟ
ਮੇਰੀ ਹੈ? ਅੱਛਾ ਮੇਰੀ ਅਕਾਊਂਟ ਚ ਕਰਾ ਦੇ, ਲੈ ਅਕਾਊਂਟ ਚ ਕਰਾ ਦੇ।
'ਚ ਕਰਾ ਦੇ। ਆ ਯਾਰ ਦੇਖਦੇ ਹੋਰ ਦੇਖ ਤੇਰਾ ਚ ਕਰਾਉਣਾ ਨੰਬਰ ਬੋਲ
ਕਰਾ ਦੇ ਐਵੇਂ ਸਿੱਧਾ ਦਿਓ, ਸਿੱਧਾ ਦੇ ਦਿਓ।
ਦੇ ਆ ਅਕਾਊਂਟ।
ਕੀ ਹੈ?
ਦੇ ਨੰਬਰ ਤੇਰਾ ਬੋਲ ਕਿਹੜਾ ਯਾਰ। ਹੋਰ ਤੈਨੂੰ ਇਹਨੇ ਪੁੱਛਿਆ ਨੀ ਮੈਂ ਕਿਹਾ ਲਿਬੜ ਗਿਆ ਚੱਲ ਪਏ।
ਚਲ ਉਹਦੇ ਫਿੱਟ ਆ ਗਿਆ, ਰੱਖ ਲੂਗਾ।
ਹੂੰ।
ਉਹੀ ਕਢਾ ਲੈਣਾ ਤੂੰ, ਤੇਰੇ ਫੋਨ ਚ ਹੋਊਗਾ।
ਹੈਂ?